ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ ਗੁਰਦੁਆਰਾ ਸ਼੍ਰੀ ਬਾਉਲੀ ਸਾਹਿਬ। ਅੱਜ ਇੱਥੇ 450 ਸਾਲਾ ਸ੍ਰੀ ਗੁਰੂ ਰਾਮਦਾਸ ਜੀ ਦਾ ਗੁਰਤਾਗੱਦੀ ਦਿਵਸ ਮਨਾਇਆ ਜਾ ਰਿਹਾ। ਆਓ ਦਰਸ਼ਨ ਕਰੀਏ ਆਪਾਂ ਗੁਰਦੁਆਰਾ ਸ਼੍ਰੀ ਬਾਉਲੀ ਸਾਹਿਬ ਦੇ।
ਵਾਹਿਗੁਰੂ।
ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਇਧਰਲੀ ਸਾਈਡ ਆ। ਗੁਰੂ ਘਰ ਦੇ ਦਰਸ਼ਨ ਕਰਨ ਤੋਂ ਬਾਅਦ ਹੁਣ ਆਪਾਂ ਚੱਲਦੇ ਆ ਲੰਗਰ ਹਾਲ ਵੱਲ, ਜਿੱਥੇ ਕਿ ਬਰਗਰ ਪੀਜ਼ਿਆਂ ਦਾ ਲੰਗਰ ਲਗਾਇਆ ਗਿਆ।
ਲੰਗਰ ਹਾਲ ਨੂੰ ਜਾਂਦੇ ਸਮੇਂ ਆ ਰਸਤੇ 'ਚ ਪੱਖੇ ਲਾਏ ਗਏ ਨੇ, ਜੋ ਕਿ ਪਾਣੀ ਦੀਆਂ ਬਰੀਕ ਬਰੀਕ ਕਣੀਆਂ ਸਿੱਟਦੇ ਨੇ ਤੇ ਸੇਵਾਦਾਰ ਇੱਥੇ ਆ ਕੇ ਹਵਾ ਲੈਂਦੇ ਨੇ। ਆਪਾਂ ਪਹੁੰਚ ਚੁੱਕੇ ਹਾਂ ਲੰਗਰ ਹਾਲ ਵਾਲੀ ਸਾਈਡ। ਲੰਗਰ ਹਾਲ ਵਾਲੀ ਸਾਈਡ ਐਂਟਰ ਹੁੰਦੇ ਹੀ ਤੁਹਾਨੂੰ ਬਹੁਤ ਵੱਡਾ ਟਰਾਲਾ ਦਿਸੇਗਾ, 25 ਤੋਂ 30 ਫੁੱਟ ਲੰਬਾਈ ਇਹਦੀ, ਤੇ ਇਸ ਵਿੱਚ ਸ਼ਰਧਾਈ ਦਾ ਲੰਗਰ ਲਗਾਇਆ ਗਿਆ। ਤੁਸੀਂ ਟਰਾਲਾ ਦੇਖ ਸਕਦੇ ਹੋ ਕਿੱਡਾ ਹੀ ਵੱਡਾ। ਇਹ ਟਰਾਲਾ ਸਪੈਸ਼ਲ ਹਜੂਰ ਸਾਹਿਬ ਤੋਂ ਇੱਥੇ ਪਹੁੰਚਿਆ। ਤੁਸੀਂ ਟਰਾਲੇ ਦੀ ਲੰਬਾਈ ਦੇਖ ਹੀ ਸਕਦੇ ਹੋ, 25 ਤੋਂ 30 ਫੁੱਟ ਲੰਬਾ ਟਰਾਲਾ ਹੈ। ਸ਼ਰਧਾਈ ਦਾ ਲੰਗਰ ਛਕਣ ਤੋਂ ਬਾਅਦ ਆਪਾਂ ਅੱਗੇ ਆ ਚੁੱਕੇ ਹਾਂ। ਇੱਥੇ ਸਮੋਸੇ,
ਜਿਹੜੇ ਸਿੰਘ ਦੀ ਬਰਫ਼ ਤੇ ਡਿਊਟੀ ਲੱਗੀ ਹੈ, ਬਰਫ਼ ਵਾਲਾ
ਨਿਊਡਲ, ਪਕੌੜੇ, ਸਾਰਿਆਂ ਦਾ ਲੰਗਰ ਲਗਾਇਆ ਜਾ ਰਿਹਾ ਆ। ਤੁਸੀਂ ਵੇਖ ਸਕਦੇ ਹੋ।
ਆਪਣੀ ਗੱਡੀ ਦੇ ਬਰਫ਼ ਵਾਲਾ।
ਇੱਥੇ ਹਰ ਇੱਕ ਤਰ੍ਹਾਂ ਦਾ ਲੰਗਰ ਚੱਲ ਰਿਹਾ। ਅੱਗੇ ਪੀਜ਼ੇ ਬਰਗਰ ਦਾ ਵੀ ਲੰਗਰ ਚੱਲ ਰਿਹਾ, ਆਪਾਂ ਉਹ ਵੀ ਤੁਹਾਨੂੰ ਵਿਖਾਵਾਂਗੇ।
ਲੰਮੇ ਵਾਲਾ, ਬੱਲੇ ਬੱਲੇ ਵਾਲਾ।
ਇੱਥੇ ਜਲੇਬੀਆਂ ਦਾ ਲੰਗਰ ਵੀ ਚੱਲ ਰਿਹਾ। ਇਸ ਜਗ੍ਹਾ ਤੇ ਪੰਗਤਾਂ 'ਚ ਬੈਠ ਕੇ ਨਿਊਡਲ ਤੇ ਸਮੋਸਿਆਂ ਦਾ ਤੇ ਜਲੇਬੀਆਂ ਦਾ ਲੰਗਰ ਮਿਲਦਾ। ਤੇ ਇਸ ਤੋਂ ਅੱਗੇ ਉਸ ਜਗ੍ਹਾ ਤੇ ਲਾਈਨਾਂ 'ਚ ਲੱਗ ਕੇ ਪੀਜ਼ੇ, ਬਰਗਰ, ਦਹੀਂ ਭੱਲੇ ਦਾ ਲੰਗਰ ਮਿਲਦਾ। ਚਲੋ ਆਪਾਂ ਉੱਥੇ ਚੱਲਦੇ ਹਾਂ। ਸਕਦੇ ਗੁਰੂ ਘਰ ਦਾ ਸਰੋਵਰ, ਜੋ ਕਿ ਲੰਗਰ ਹਾਲ ਦੇ ਬਿਲਕੁਲ ਨਾਲ ਹੀ ਆ। ਇੱਥੇ ਸੈਂਡਵਿਚ ਦਾ ਲੰਗਰ ਹਜੇ ਚੱਲ ਰਿਹਾ ਤੇ ਦਹੀਂ ਭੱਲਿਆਂ ਦਾ, ਤੇ ਹੋਰ ਘੰਟੇ ਤੱਕ ਬਰਗਰ ਤੇ ਪੀਜ਼ੇ ਵੀ ਚੱਲ ਪੈਣਗੇ। ਤੇ ਇਧਰਲੀ ਸਾਈਡ ਪਕੌੜਿਆਂ ਦਾ, ਜਲੇਬੀਆਂ ਦਾ, ਗੁਲਾਬ ਜਾਮੁਨ ਤੇ ਨਿਊਡਲ ਵਗੈਰਾ ਦਾ ਤੇ ਸਮੋਸਿਆਂ ਦਾ ਚੱਲ ਰਿਹਾ ਲੰਗਰ। ਇਹ ਲੰਗਰ 24 ਘੰਟੇ ਹੀ ਚੱਲਦਾ ਇੱਕ ਹਿਸਾਬ ਦਾ। ਇਹ ਰਾਤੀ 1-1:30 ਵਜੇ ਤੱਕ ਚੱਲਦਾ ਹੀ ਰਹਿੰਦਾ ਲੰਗਰ। ਜਦ ਤੱਕ ਸੰਗਤ ਆਉਂਦੀ ਓਨਾ ਟਾਈਮ ਲੰਗਰ ਚੱਲਦਾ ਰਹਿੰਦਾ ਤੇ ਸਵੇਰੇ 6 ਵਜੇ ਚਲਾ ਦਿੰਦੇ ਨੇ।
ਤੇ ਪੀਜ਼ਿਆਂ ਦਾ ਲੰਗਰ ਵੀ ਬਸ ਅੱਧੇ ਕੁ ਘੰਟੇ ਤੱਕ ਸ਼ੁਰੂ ਹੋ ਜਾਏਗਾ, ਬਸ ਤਿਆਰੀਆਂ ਕਰ ਰਹੇ ਨੇ। ਸੈਂਡਵਿਚ ਦਾ ਲੰਗਰ ਚੱਲ ਰਿਹਾ ਤੇ ਉਧਰ ਬਰਗਰ ਵੀ ਬਣਨ ਲੱਗ ਪਏ ਨੇ, ਤੁਸੀਂ ਵੇਖ ਸਕਦੇ ਹੋ। ਤੇ ਸੈਂਡਵਿਚ ਵੇਖ ਸਕਦੇ ਹੋ, ਇਹ ਸਾਰੀ ਦਿਹਾੜੀ ਚੱਲਣੇ ਆ। ਸੈਂਡਵਿਚ ਦੇ ਲੰਗਰ ਦੇ ਨਾਲ ਹੀ ਕੌਫੀ ਦਾ ਲੰਗਰ ਵੀ ਲੱਗਾ ਹੋਇਆ, ਤੁਸੀਂ ਕੌਫੀ ਵੀ ਪੀ ਸਕਦੇ ਹੋ। ਤੇ ਇੱਧਰ ਨਾਲ ਹੀ ਠੰਡੇ ਚੱਲ ਰਹੇ ਨੇ। ਠੰਡੇ ਦੇ ਲੰਗਰ ਦੇ ਨਾਲ ਹੀ ਦਹੀਂ ਭੱਲਿਆਂ ਦਾ ਲੰਗਰ ਲੱਗਾ, ਤੁਸੀਂ ਵੇਖ ਸਕਦੇ ਹੋ। ਲਾਈਨ ਬਹੁਤ ਲੰਮੀ, ਸੰਗਤ ਵੱਧਦੀ ਜਾ ਰਹੀ ਹੈ।
ਤੁਸੀਂ ਦੇਖ ਹੀ ਸਕਦੇ ਹੋ, ਸੰਗਤ ਬਹੁਤ ਦੂਰੋਂ ਦੂਰੋਂ ਦਰਸ਼ਨ ਕਰਨ ਆਏ ਆ ਇੱਥੇ ਤੇ ਲੰਗਰ ਅਟੁੱਟ ਵਰਤਾਇਆ ਜਾ ਰਿਹਾ। ਇੱਧਰ ਵੇਖ ਸਕਦੇ ਹੋ, ਬਾਬਾ ਜੀ ਜੋਰਾਂ 'ਚ ਸਮੋਸੇ ਬਣਾ ਰਹੇ ਨੇ। ਸਮੋਸਿਆਂ ਦਾ ਲੰਗਰ ਵੀ ਚੱਲ ਰਿਹਾ, ਨਾਲ ਹੀ ਨਿਊਡਲ ਲੰਗਰ ਬਹੁਤ ਜ਼ੋਰਾਂ 'ਚ ਚੱਲ ਰਹੇ ਨੇ। ਹੁਣ ਆਪਾਂ ਚੱਲਦੇ ਹਾਂ ਵਾਪਸ, ਜਿਸ ਰਸਤੇ ਆਏ ਹਾਂ ਉਸੇ ਰਸਤੇ ਹੌਲੀ ਹੌਲੀ ਵਾਪਸੀ ਨੂੰ ਚੱਲਦੇ ਹਾਂ। ਸ਼ਰਦਾਈ ਦਾ ਲੰਗਰ ਬਹੁਤ ਸਵਾਦ ਸੀ, ਸੋ ਇੱਕ ਵਾਰੀ ਹੋਰ ਛਕਿਆ ਜਾਏਗਾ। ਆਹ ਟਰਾਲਾ ਵੇਖ ਕੇ ਬਹੁਤ ਖੁਸ਼ੀ ਹੁੰਦੀ ਹੈ, ਬਹੁਤ ਵੱਡਾ ਟਰਾਲਾ। ਸ਼ਰਦਾਈ ਬਹੁਤ ਸਵਾਦ ਬਣਾਈ ਗਈ ਹੈ। ਗੁਰੂ ਘਰ ਮੱਥਾ ਟੇਕਣ ਤੋਂ ਬਾਅਦ, ਲੰਗਰ ਛਕਣ ਤੋਂ ਬਾਅਦ ਹੁਣ ਆਪਾਂ ਵਾਪਸ ਚੱਲਦੇ ਹਾਂ। ਆਹ ਗੁਬਾਰੇ ਵੇਖ ਸਕਦੇ ਹੋ ਕਿੱਡੇ ਵੱਡੇ ਨੇ ਤੇ ਸੜਕ ਬਹੁਤ ਵਧੀਆ ਰਸਤਾ ਸਜਾਇਆ ਏ। ਸੰਗਤਾਂ ਬਹੁਤ ਸ਼ਰਧਾ ਤੇ ਭਾਵਨਾ ਨਾਲ ਇੱਥੇ ਪਹੁੰਚ ਰਹੀਆਂ ਦੂਰੋਂ ਦੂਰੋਂ ਤੇ ਹੁਣ ਆਪਾਂ ਜਾ ਰਹੇ ਹਾਂ ਵਾਪਸ। ਤੁਸੀਂ ਵੇਖ ਸਕਦੇ ਹੋ, ਰਸਤੇ ਦੀ ਸਜਾਵਟ ਬਹੁਤ ਸੋਹਣੀ ਕੀਤੀ ਏ। ਆਪਾਂ ਰਾਤ ਇਸ ਜਗ੍ਹਾ ਤੇ ਰੁਕੇ ਸਾਂ। ਵੈਸੇ ਤਾਂ ਆਪਾਂ ਰਾਤ ਹੀ ਪਹੁੰਚ ਚੁੱਕੇ ਸਾਂ, ਪਰ ਹਨੇਰਾ ਬਹੁਤ ਜ਼ਿਆਦਾ ਹੋਣ ਕਾਰਨ ਵੀਡੀਓ ਨਹੀਂ ਬਣੀ, ਥੋੜ੍ਹੀ ਬਹੁਤੀ ਬਣਾਈ ਸੀ ਉਹ ਮੈਂ। ਇੱਥੇ ਵੀ ਲੰਗਰ ਦੀ ਤਿਆਰੀ ਚੱਲ ਰਹੀ ਹੈ, ਬਸ ਹੋਰ ਘੰਟੇ ਤੱਕ ਇੱਥੇ ਵੀ ਪਕੌੜਿਆਂ ਦਾ ਤੇ ਚਾਹ ਦਾ ਲੰਗਰ ਚੱਲ ਪਏਗਾ। ਗੁਰਦੁਆਰਾ ਸਾਹਿਬ ਆਪਾਂ ਰਾਤ ਰੁਕੇ ਸੀ, ਉੱਥੇ ਹੀ ਪੰਜ ਪਿਆਰਿਆਂ ਲਈ ਸਪੈਸ਼ਲ ਲੰਗਰ ਲਾਇਆ ਜਾ ਰਿਹਾ, ਜੋ ਕਿ ਸਿਰਫ ਪੰਜ ਪਿਆਰਿਆਂ ਲਈ ਹੋਵੇਗਾ।
ਆ ਇੰਨਾ ਵੀਰ ਬਣ ਕੇ ਚੇਤਾ ਰੱਖਿਓ ਚੰਗਾ। ਆਹ ਵਾਲਾ ਮੀਟ ਡਾਕਟਰਾਂ ਜਗਣਾ ਇਹ ਚੱਲ ਗਿਆ ਤੇ
ਤੇਰਾ ਇੱਕ ਸਿਰ ਲੱਗ ਕੰਮ। ਆਦਰ ਸਿਮਰਿਆ ਘਰ ਨੌ ਨਿਧ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੇ ਸਰੂਪ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਮਾਤਾ ਸਾਹਿਬ ਕੌਰ ਜੀ, ਧੰਨ ਧੰਨ ਮਾਤਾ ਖੀਵੀ ਜੀ ਸਾਹਿਬ ਜੀ ਮਾਤਾ ਜੀ। ਇਹ ਲੰਗਰ ਸਤਿਗੁਰਾਂ ਨੇ ਆਪ ਜੀ ਦੀ ਝੋਲੀ ਪਾਇਆ ਹੈ। ਮਾਤਾ ਖੀਵੀ ਸੋ ਸੋਏ ਦਿਨ ਗੋਏ ਬਖਾਲੀ, ਲੰਗਰ ਦੌਲਤ ਵੰਡੀਐ, ਰਸਨ ਅੰਮ੍ਰਿਤ ਖੀਰ ਘਿਆਲੀ ਦੀ ਆਪ ਜੀ ਬਖਸ਼ਿਸ਼ ਕਰੋ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੁਹਾਡੇ ਲੰਗਰਾਂ ਵਿੱਚੋਂ ਪ੍ਰਸ਼ਾਦੇ ਦਾ ਥਾਲਾ ਸਜ ਕਰ ਹਾਜ਼ਰ ਹੈ। ਆਪ ਜੀ ਕਿਰਪਾ ਕਰੋ ਮਹਾਰਾਜ। ਕਰੀ ਪਾਤਸ਼ਾਹ ਜੋਤ ਪਵਿੱਤਰਾ, ਹੁਣ ਲਾਵਹੁ ਭੋਗ ਹਰ ਰਾਏ। ਮਹਾਰਾਜ ਬੇਅੰਤ ਭੁੱਲਾਂ ਦੀ ਖਿਮਾ ਬਖਸ਼ੋ, ਲੰਗਰ ਆਰੰਭ ਕਰਨ ਦੀ ਦਾਤ ਬਖਸ਼ਿਸ਼ ਕਰੋ। ਮਹਾਰਾਜ ਆਖਰੀ ਸਵਾਸਾਂ ਤੱਕ ਜਿਵੇਂ ਤੁਹਾਨੂੰ ਭਾਵੇ ਤੁਸੀਂ ਸੇਵਾ ਕਰਵਾ ਲੈਣੀ। ਸਾਰੇ ਸਿੰਘਾਂ ਵਿੱਚ ਪਿਆਰ ਤੇ ਇਤਫਾਕ ਏਕਤਾ ਬਖਸ਼ਿਸ਼ ਕਰਨਾ, ਦਾਸਾ ਭਾਵ ਬਖਸ਼ਿਸ਼ ਕਰਨਾ। ਮਹਾਰਾਜ ਕਿਰਪਾ ਕਰਨੀ, ਲੰਗਰ ਆਰੰਭ ਕਰਨ ਦੀ ਆਗਿਆ ਬਖਸ਼ੋ। ਧੰਨ ਮਾਤਾ ਖੀਵੀ ਜੀ ਸਾਹਿਬ ਜੀ ਆਪਣੇ ਪਹਿਰੇ ਵਰਤਾਉਣੇ, ਧੰਨ ਮਾਤਾ ਸਾਹਿਬ ਕੌਰ ਜੀ ਤੁਹਾਡੀ ਯਾਦ ਵਿੱਚ ਲੰਗਰ ਨੇ, ਤੁਸੀਂ ਕਿਰਪਾ ਕਰਨੀ ਜੀ। ਖਾਲਸਾ ਪੰਥ ਦੀ ਚੜ੍ਹਦੀ ਕਲਾ ਕਰਨੀ, ਪੰਥ ਨਾਲ ਪ੍ਰੇਮ ਆਪ ਦੀ ਦਾਤ ਬਖਸ਼ਿਸ਼ ਕਰੋ, ਬੰਦੀ ਸਿੰਘਾਂ ਨਾਲ ਪ੍ਰੇਮ ਬਖਸ਼ਿਸ਼ ਕਰੋ, ਉਹਨਾਂ ਦੀ ਰਿਹਾਈ ਬਖਸ਼ਿਸ਼ ਕਰੋ, ਮਨ ਵਿੱਚ ਭਾਵਨਾ ਬਖਸ਼ੋ ਜੀ। ਭੁੱਲਾਂ ਚੁੱਕਾਂ ਦੀ ਖਮਾ ਦਾਸ ਨੇ ਹਉਮੈ ਨੂੰ ਪੱਠੇ ਪਾਏ, ਉਹ ਵੀ ਖਮਾ ਕਰਕੇ ਬਖਸ਼ ਲਵੋ ਜੀ। ਅਰਦਾਸ ਅੱਖਰ ਵਾਧਾ ਘਾਟਾ ਭੁੱਲ ਚੁੱਕ ਮੁਆਫ ਕਰਨਾ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਆਪ ਜੀ ਕਾ ਨਾਨਕ ਧੰਨ ਨਾਨਕ ਨਾਮ ਚੜ੍ਹਦੀ ਕਲਾ।
ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਤੇ ਆਵੇ ਨਾਨਕ ਤੇਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਧੰਨ ਧੰਨ ਮਾਤਾ ਸਾਹਿਬ ਕੌਰ ਜੀਆਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਪਹਿਲਾ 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 ਜੀ, ਪਹਿਲਾ ਉਹ ਨਾਲ ਲੈ ਸਾਡੇ ਕੇਸਰੀ ਸਿੰਘ ਦੀ ਭੇੜਾ ਨਾਲ।
ਗੁਰੂ ਸਾਹਿਬ ਦੇ ਸਾਡੇ ਸਰੋਪੇ ਬੜੇ ਪਏ ਆ, ਕੋਈ ਗੱਲ ਨਹੀਂ, ਲਵਾ
ਉਹ ਦੇ ਦੋ।
ਇਹ ਤਾਂ ਸਾਰੇ ਸਿੰਘਾਂ ਬਾਬਾ ਨੇ ਬਹੁਤ ਧੰਨਵਾਦ ਜੀ। ਜੇ ਇੱਥੇ ਹੋਏ ਤਾਂ ਵੀ ਫਿਰ ਦੁਬਾਰਾ ਦੱਸ ਦਿਓ ਜੀ।
ਆਵਾਂਗੇ ਅੱਗੇ ਜਦੋਂ ਵੀ ਆਵਾਂਗੇ।
ਹਾਂ, ਫਿਰ ਆਪਾਂ ਨਾ ਹੋਰ ਵੀ ਚਲੋ ਬਾਈ ਸਿੰਘ ਵੀ ਤਰੀਕੇ ਟਿੱਕੇ ਆ, ਮਹਾਰਾਜ ਕਿਰਪਾ ਕਰਨ ਫਿਰ ਕਰਾਂਗੇ ਬੈਗ ਵਗੈਰਾ ਵੀ ਸਾਰਾ।
ਸਭ ਸਭ ਸਭ।
ਸਾਰੇ ਅੰਮ੍ਰਿਤ ਸੰਚਾਰ ਦੇ ਸਿੰਘ ਗਏ ਜ਼ਿਆਦਾ। ਆ ਸੰਗਰਾਂਦ ਨਹੀਂ,
ਸੰਗਰਾਂਦ ਕਰਕੇ ਨਾ ਜੀ,
ਹਾਂਜੀ ਹਾਂਜੀ।
ਸੰਗਰਾਂਦ ਤੇ ਅੰਮ੍ਰਿਤ ਸੰਚਾਰ।
ਇਹਨਾਂ ਜੀ ਇਹ ਜਿਹੜੇ ਜਥੇ ਸਿੰਘ ਆ ਜੀ, ਜਥੇਦਾਰ ਅਵਤਾਰ ਸਿੰਘ ਜੀ ਧੋਲੀਆ। ਹਾਂਜੀ, ਧੰਨਵਾਦ ਜੀ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ। ਆਇਓ ਰਾਤ ਨੂੰ ਲਾਜ਼ਮੀ ਹੈ ਜੀ। ਬਾਬਾ ਜੀ, ਇਹ ਬੇਨਤੀ, ਉਹ ਪੱਖਾ ਹੁਣ ਤਾਰ ਲਵਾ ਕੇ ਇੱਥੇ ਲਵਾ ਦਿਓ ਜੀ। ਇਲੈਕਟ੍ਰੀਸ਼ੀਅਨ, ਉਹ ਪੱਖਾ ਜੀ ਇੱਥੇ ਕਰਾ ਦਿਓ ਜੀ।